ਆ ਲੋ ਜੀ, Korea ਦੇ ਵਿੱਚ ਹੁਣ ਹੋ ਗਿਆ ਵਾ ਐਕਸੀਡੈਂਟ। ਕਾਰਾਂ ਇੱਕ ਦੂਜੇ ਦੇ ਨਾਲ ਮਾੜੀ ਜਿਹੀ ਟੱਚ ਹੋਈ ਆ ਜੀ। ਉਹ ਵੇਖੋ ਜੀ ਸਾਹਮਣੇ, ਉੱਥੇ ਉਹਨਾਂ ਨੇ ਆਪਣੀਆਂ ਕਾਰਾਂ ਖਿਲਾਰ ਲਈਆਂ ਵਾ ਤੇ ਹੁਣ ਇਹ ਵੇਟ ਕਰਨਗੇ ਪੁਲਿਸ ਦਾ। ਉਹ ਵੇਖੋ ਜੀ ਸਾਹਮਣੇ ਦੋਵੇਂ ਘਰ। ਵੇਖੋ ਜੀ ਕਿਵੇਂ ਮਗਰ ਟ੍ਰੈਫਿਕ ਦਾ ਜਾਮ ਹੋਣ ਦਿਆ ਵਾ, ਗੱਡੀਆਂ ਆਪਸ 'ਚ ਐਕਸੀਡੈਂਟ ਹੋਣ ਕਰਕੇ। ਉਹ ਵੇਖੋ ਜੀ ਸਾਹਮਣੇ ਟੱਚ ਹੋਇਆ ਵਾ ਗੱਡੀ ਦੇ ਨਾਲ ਗੱਡੀ ਦਾ। ਹਾਂਜੀ, ਆਹ ਵੇਖੋ ਵਾਈਟ ਵਾਲੀ ਗੱਡੀ ਦਾ। ਹੁਣ ਇਹ ਵੇਟ ਕਰਨਗੇ ਇੱਥੋਂ ਦੀ ਪੁਲਿਸ ਦੀ। ਹਾਂਜੀ, ਕਾਲ ਕਰ ਰਹੇ ਆ ਜੀ ਮੈਡਮ ਸਾਹਮਣੇ ਦੇਖੋ ਪੁਲਿਸ ਨੂੰ। ਉਦੋਂ ਤੱਕ ਇੱਥੋਂ ਦੇ ਬਾਹਰਲੇ ਮੁਲਕਾਂ ਦੇ ਇਹੀ ਆ ਜੀ ਰੂਲ ਆ। ਉਹਨਾਂ ਦੂਸਰਾ ਬੰਦਾ ਵੀ ਬਾਹਰ ਨਿਕਲਿਆ ਵਾ ਆਪਣੀ ਗੱਡੀ 'ਚੋਂ। ਤੇ ਉਹ ਵੇਖੋ ਵਾਈਟ ਗੱਡੀ ਜਿਹੜੀ ਲੱਗੀ ਹੋਈ ਆ, ਉਹ ਦੇਖੋ ਆਪਸ 'ਚ ਭਿੜ ਗਈਆਂ ਵਾ ਇੱਕ ਇੱਕ ਦੂਜੇ ਨਾਲ। ਹਾਂਜੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਆ ਜੀ, ਜਿੰਨਾ ਚਿਰ ਤੱਕ ਪੁਲਿਸ ਨਹੀਂ ਆਉਂਦੀ ਉਨਾ ਚਿਰ ਤੱਕ ਇਹਨਾਂ ਨੇ ਗੱਡੀਆਂ ਇੱਧਰ ਤੋਂ ਉੱਧਰ ਨਹੀਂ ਕਰਨੀਆਂ। ਇਹ ਵੇਖੋ ਜੀ ਹੈਵੀ ਜਾਮ ਹੋਇਆ ਪਿਆ ਵਾ। ਤਕਰੀਬਨ ਤਿੰਨ ਤੋਂ ਚਾਰ ਮਿੰਟ ਹੀ ਹੋਏ ਆ ਇਸ ਐਕਸੀਡੈਂਟ ਨੂੰ। ਦੇਖੋ ਕਿੰਨੇ ਚਿਰ ਚ ਆਉਂਦੀ ਆ ਪੁਲਿਸ। ਆਪਾਂ ਬਿਲਕੁਲ ਸਾਹਮਣੇ ਬੈਠੇ ਹੋਏ ਆ ਜਿੱਥੇ ਐਕਸੀਡੈਂਟ ਹੋਇਆ ਵਾ। ਇਹ ਸਾਹਮਣੇ ਹੀ ਆ ਜੀ ਆਪਣਾ ਹੋਸਟਲ। ਵੇਖ ਲਓ ਜੀ ਬਾਹਰ ਵੀ ਐਕਸੀਡੈਂਟ ਹੁੰਦੇ ਆ ਇਸ ਤਰ੍ਹਾਂ ਹੀ, ਪਰ ਇੱਥੇ ਬਹੁਤ ਜਲਦੀ ਕੇਅਰ ਕਰ ਦਿੰਦੇ ਆ। ਦੇਖਦੇ ਆ ਕਿੰਨੇ ਚਿਰ ਚ ਪੁਲਿਸ ਆਉਂਦੀ ਆ। ਲੋ ਜੀ, ਪੁਲਿਸ ਤੇ ਹਲੇ ਤੱਕ ਨਹੀਂ ਆਈ। ਆਹ ਵੇਖੋ ਜੀ ਸੜਕਾਂ ਨੂੰ ਠੰਡਾ ਕਰਨ ਲਈ ਆਪਣਾ ਟੈਂਕਰ ਜਾ ਰਿਹਾ ਵਾ ਜੀ। ਜਿਵੇਂ ਕਿ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਹੌਟ ਵੈਦਰ ਵਾ ਜੀ Korea ਦੇ ਵਿੱਚ। ਜਿਵੇਂ ਤਕਰੀਬਨ ਤੇਰਾਂ ਕੁ ਮਿੰਟ ਹੋ ਚੁੱਕੇ ਆ ਜੀ। ਦੇਖ ਲਓ ਇਹਨਾਂ ਨੇ ਇੱਕ ਗੱਡੀਆਂ ਆਪਸ 'ਚ ਟੱਕਰ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਨਾਲ ਗੱਲਬਾਤ ਨਹੀਂ ਕੀਤੀ ਕਿ ਤੇਰੀ ਗਲਤੀ ਹੈ ਜਾਂ ਤੇਰੀ ਗਲਤੀ ਆ, ਬਸ ਵੇਟ ਹੀ ਕਰਨ ਦੇ ਆ। ਲੋ ਜੀ, ਕਾਫੀ ਵੇਟ ਕਰਨ ਤੋਂ ਬਾਅਦ ਇੱਕ ਐਂਬੂਲੈਂਸ ਤੇ ਆਈ ਆ। ਵੇਖੋ ਇਹਨਾਂ ਦੇ ਰੁਕਦੀ ਆ ਕਿ ਨਹੀਂ। ਨਹੀਂ ਜੀ, ਇਹ ਵੀ ਨਹੀਂ ਰੁਕੀ। ਇਹ ਚਲੋ ਐਕਸੀਡੈਂਟ ਤੇ ਚਲੋ ਹੋਇਆ ਵਾ, ਪਰ ਸੱਟਾਂ ਪੇਟਾਂ ਤੋਂ ਬਚਾਈ ਇਹਨਾਂ ਦਾ ਆ। ਇਹਨਾਂ ਨੇ ਕਾਲ ਤੇ ਪੁਲਿਸ ਨੂੰ ਕੀਤੀ ਆ, ਉਹੀ ਇਹਨਾਂ ਦਾ ਮਸਲਾ ਕਰੂਗੀ ਆਣ ਕੇ ਹੱਲ।
ਕਾਫੀ ਚਿਰ ਵੇਟ ਕਰਨ ਤੋਂ ਬਾਅਦ ਜੀ ਫਸਟ ਜਿਹੜੀ ਗੱਡੀ ਵਾਈਟ ਵਾਲੇ ਤੇ ਆਪਣੀ ਗੱਡੀ 'ਚ ਬਹਿ ਗਏ ਆ ਦੋ ਜਣੇ ਆ, ਦੂਸਰੀ ਗੱਡੀ ਵਾਲਾ ਤੇ ਇੱਕ ਜਣਾ ਬਾਹਰ ਖੜਾ ਵਾ, ਕਿਉਂਕਿ ਉਹਨੇ ਵੀ ਡਰ ਆ ਨਾ ਕਿ ਕੋਈ ਫਿਰ ਦੁਬਾਰਾ ਪਿੱਛੋਂ ਨਾ ਮਾਰ ਦੇ, ਤਾਂ ਕਰਕੇ ਸਾਰਿਆਂ ਨੂੰ ਇਸ਼ਾਰੇ ਕਰਨ ਦਿਆ ਕਿ ਪਰੇ ਪਰੇ ਹੋ ਕੇ ਲੰਘੋ। ਲੋ ਜੀ, ਪੁਲਿਸ ਦੀ ਗੱਡੀ ਤੇ ਨਹੀਂ ਆਈ ਆ, ਇੱਕ ਹੋਰ ਆਪਣਾ ਆ ਆ ਗਏ ਜੀ ਸ- ਆਪਣਾ ਸਰ, ਪਤਾ ਨਹੀਂ ਇਹ ਪੁਲਿਸ 'ਚ ਆ ਜਾਂ ਇੰਸ਼ੋਰੈਂਸ ਵਾਲੇ ਆ ਜਾਂ ਕੌਣ ਆ। ਇਹ ਸਮਝਾ ਦਿੱਤਾ ਇਹਨਾਂ ਨੇ ਉਹਨਾਂ ਨੂੰ ਕਿ ਗੱਡੀਆਂ ਸਾਈਡ ਤੇ ਕਰ ਲਓ। ਉਹ ਵੇਖੋ ਜੀ, ਹਾਂ, ਉਹ ਹੁਣ ਪਿਛਲੀ ਗੱਡੀ ਵਾਲਾ ਤਾਂ ਕਰਨ ਲੱਗਾ ਵਾ, ਉਹ ਲੈ ਜੇ ਲੱਗਾ ਇਹ ਸਾਈਡ ਤੇ, ਉਹਨੇ ਪਿੱਕ ਵਗੈਰਾ ਖਿੱਚ ਲਈ ਆ। ਹੁਣ ਉਹ ਫਸਟ ਗੱਡੀ ਵਾਲੇ ਨੂੰ ਉਹਨਾਂ ਨੇ ਕਹਿ ਦਿੱਤਾ ਵਾ ਕਿ ਸਾਈਡ ਤੇ ਕਰ ਲਓ, ਹੁਣ ਉਹ ਵੀ ਸਾਈਡ ਤੇ ਲੈ ਜੇ ਲੱਗੇ ਗੱਡੀ। ਚਲੋ ਜੀ, ਇਹਨਾਂ ਦਾ ਹੋ ਗਿਆ ਵਾ ਮਸਲਾ ਹੱਲ। ਠੀਕ ਆ ਜੀ, ਓਕੇ, ਬਾਏ ਬਾਏ।